Pro Punjab TV ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਕਰਮ ਸਿੰਘ। ਇਸ ਵੇਲੇ ਦੀ ਅਹਿਮ ਖਬਰ ਅਗਨੀਵੀਰਾਂ ਦੇ ਨਾਲ ਜੁੜੀ ਹੋਈ ਹੈ, ਕਿਉਂਕਿ ਅਗਨੀਵੀਰਾਂ ਨੂੰ ਲੈ ਕੇ ਬਹੁਤ ਬਖੇੜਾ ਖੜਾ ਹੋਇਆ। ਵਿਰੋਧੀ ਧਿਰਾਂ ਨੇ ਸਵਾਲ ਚੁੱਕੇ ਸੀ ਕੇਂਦਰ ਸਰਕਾਰ ਦੇ ਉੱਪਰ ਔਰ ਪੰਜਾਬ ਸਰਕਾਰ ਨੇ ਐਲਾਨ ਕੀਤਾ ਹੈ ਕਿ ਅਗਨੀਵੀਰਾਂ ਨੂੰ ਪੰਜਾਬ ਦੇ ਵਿੱਚ ਨੌਕਰੀਆਂ ਦਿੱਤੀਆਂ ਜਾਣਗੀਆਂ। ਜੋ ਪੰਜਾਬ ਦੇ ਅਗਨੀਵੀਰ ਆ, ਉਹਨਾਂ ਨੂੰ ਨੌਕਰੀ ਦਿੱਤੀ ਜਾਏਗੀ। ਪੰਜਾਬ ਦੇ ਵਿੱਚ 2027 ਦੇ ਵਿੱਚ 800 ਦੇ ਕਰੀਬ ਅਗਨੀਵੀਰ ਜੋ ਨੇ, ਉਹਨਾਂ ਨੂੰ ਨੌਕਰੀ ਦਿੱਤੀ ਜਾਏਗੀ ਪੰਜਾਬ ਦੇ ਵਿੱਚ। ਤਾਂ ਇਹ ਅਹਿਮ ਐਲਾਨ ਕੀਤਾ ਹੈ ਕੈਬਨਿਟ ਮੰਤਰੀ ਮਹਿੰਦਰ ਭਗਤ ਹੋਣਾ ਦੇ ਵੱਲੋਂ। ਇਹ ਜਾਣਕਾਰੀ ਸਾਂਝੀ ਕੀਤੀ ਗਈ ਸੀ ਉਹਨਾਂ ਦੇ ਵੱਲੋਂ ਔਰ ਉਸ ਤੋਂ ਬਾਅਦ ਫਿਰ ਐਮਐਲਏ ਜੀਵਨਜੋਤ ਕੌਰ ਹੋਣਾ ਨੇ ਵੀ ਟਵੀਟ ਕੀਤਾ ਹੈ। ਜੀਵਨਜੋਤ ਕੌਰ ਐਮਐਲਏ ਦੇ ਨਾਲ ਨਾਲ ਆਪ ਦੇ ਪੰਜਾਬ ਦੇ ਸਪੋਕਸਪਰਸਨ ਵੀ ਨੇ, ਉਹਨਾਂ ਦੇ ਵੱਲੋਂ ਵੀ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ। ਤਾਂ ਅਹਿਮ ਖਬਰ ਹੈ ਆਪਣੇ ਆਪ ਦੇ ਵਿੱਚ ਇਹ, ਕਿਉਂਕਿ ਜਿੱਥੇ ਇੱਕ ਪਾਸੇ 4 ਸਾਲਾਂ ਦੀ ਨੌਕਰੀ ਹੋਏਗੀ ਔਰ ਉੱਥੇ ਹੀ ਅਗਨੀਵੀਰਾਂ ਨੂੰ ਲੈ ਕੇ ਸਵਾਲ ਖੜੇ ਹੋਏ ਕਿ ਇਹ ਵੈਲ ਟ੍ਰੇਨਡ ਹੋਣਗੇ ਨੌਜਵਾਨ, ਵੱਖ-ਵੱਖ ਥਾਵਾਂ ਤੇ ਇਹਨਾਂ ਦੀ ਪੋਸਟਿੰਗ ਰਹੀ ਹੋਏਗੀ ਚੰਗੀਆਂ ਚੰਗੀਆਂ ਜਗ੍ਹਾ ਤੇ, ਬਾਰਡਰਾਂ ਦੇ ਉੱਪਰ ਵੀ, ਔਰ ਹਥਿਆਰ ਇਹਨਾਂ ਨੂੰ ਚਲਾਉਣੇ ਆਉਂਦੇ ਹੋਣਗੇ, ਤਾਂ ਫਿਰ ਇਹ ਕਿਸ ਤਰੀਕੇ ਦੇ ਨਾਲ ਜਦੋਂ ਇਹਨਾਂ ਦੀ ਰਿਟਾਇਰਮੈਂਟ ਹੋ ਜੂਗੀ ਇੰਨੀ ਯੰਗ ਏਜ ਦੇ ਵਿੱਚ, ਔਰ ਉਸ ਤੋਂ ਬਾਅਦ ਤਾਂ ਫਿਰ ਇਹ ਲੁੱਟ ਖੋਹ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣਗੇ ਜਦੋਂ ਇਹਨਾਂ ਦੇ ਕੋਲੇ ਕੰਮਕਾਜ ਨਹੀਂ ਹੋਏਗਾ, ਕੋਈ ਨੌਕਰੀਆਂ ਨਹੀਂ ਹੋਣਗੀਆਂ। ਹਾਲਾਂਕਿ ਇਹਨਾਂ ਦੇ ਲਈ ਰਿਜ਼ਰਵੇਸ਼ਨ ਕੋਟਾ ਵੀ ਬਣਾਇਆ ਗਿਆ, ਇਹਨਾਂ ਨੂੰ ਰਿਜ਼ਰਵੇਸ਼ਨ ਵੀ ਮਿਲੇਗੀ ਇਹਨਾਂ ਨੂੰ ਅਗਨੀਵੀਰਾਂ ਨੂੰ, ਪਰ ਇਸ ਨੂੰ ਲੈ ਕੇ ਵੀ ਕਿਹਾ ਕਿ ਕਿੰਨੇ ਕੁ ਲੋਕਾਂ ਨੂੰ ਨੌਕਰੀ ਮਿਲ ਜਾਏਗੀ। ਜਿਹੜੇ ਅਗਨੀਵੀਰ ਤਾਂ ਧੜਾਧੜ ਭਰਤੀ ਹੋ ਰਹੇ ਨੇ, ਪਰ ਜਦੋਂ ਉੱਥੇ ਬਾਰਡਰ ਦੇ ਉੱਪਰ ਜਦੋਂ ਕੋਈ ਗੋਲੀ ਲੱਗਦੀ ਹੈ ਤਾਂ ਇਹਨਾਂ ਨੂੰ ਅੱਗੇ ਕਰ ਦਿੱਤਾ ਜਾਂਦਾ। ਬਹੁਤ ਸਾਰੇ ਨੌਜਵਾਨਾਂ ਦੀ ਜਾਨ ਵੀ ਗਈ ਹੈ ਅਗਨੀਵੀਰਾਂ ਦੀ, ਕਈਆਂ ਦੀ ਸ਼ਹਾਦਤ ਵੀ ਹੋਈ ਬਾਰਡਰ ਦੇ ਉੱਪਰ, ਪਰ ਉਦੋਂ ਵੀ ਰੌਲਾ ਪਿਆ ਸੀ ਕਿ ਇਹਨਾਂ ਨੂੰ ਸ਼ਹੀਦ ਮੰਨਣ ਨੂੰ ਤਿਆਰ ਨਹੀਂ ਹੈ ਸਰਕਾਰ। ਇਸ ਨੂੰ ਲੈ ਕੇ ਵੀ ਪਰਿਵਾਰਾਂ ਦੇ ਵੱਲੋਂ ਵੀ ਰੌਲਾ ਪਾਇਆ ਗਿਆ ਸੀ ਔਰ ਵਿਰੋਧੀ ਧਿਰਾਂ ਦੇ ਵੱਲੋਂ ਵੀ ਉਸ ਵੇਲੇ ਰੌਲਾ ਪਾਇਆ ਗਿਆ, ਪਰ ਪੰਜਾਬ ਸਰਕਾਰ ਦੇ ਵੱਲੋਂ ਇੱਕ ਅਹਿਮ ਐਲਾਨ ਇਸ ਚੀਜ਼ ਨੂੰ ਲੈ ਕੇ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਅਗਨੀਵੀਰਾਂ ਨੂੰ ਲੈ ਕੇ ਜੋ ਹੈ 2027 ਚ ਜਿਹੜੇ ਰਿਟਾਇਰ ਹੋਣਗੇ 800 ਦੇ ਕਰੀਬ ਅਗਨੀਵੀਰ, ਉਹਨਾਂ ਨੂੰ ਨੌਕਰੀ ਦੇਵੇਗੀ ਪੰਜਾਬ ਸਰਕਾਰ। ਤਾਂ ਇਹ ਅਹਿਮ ਜਾਣਕਾਰੀ ਜਿਹੜੀ ਹੈ ਸਾਂਝੀ ਕੀਤੀ ਹੈ ਔਰ ਐਮਐਲਏ ਜੀਵਨਜੋਤ ਕੌਰ ਹੁਣਾਂ ਨੇ ਵੀ ਐਕਸ ਤੇ ਪੋਸਟ ਕੀਤਾ। ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਦਾ ਇਹ ਅਹਿਮ ਫੈਸਲਾ ਅਗਨੀਵੀਰਾਂ ਦੇ ਲਈ, ਤਾਂ ਰਿਟਾਇਰਮੈਂਟ ਤੋਂ ਬਾਅਦ ਅਗਨੀਵੀਰਾਂ ਨੂੰ ਨੌਕਰੀ ਦੇਵੇਗੀ ਪੰਜਾਬ ਸਰਕਾਰ। ਕੈਬਨਿਟ ਮੰਤਰੀ ਮਹਿੰਦਰ ਭਗਤ ਨੇ ਇਹ ਐਲਾਨ ਕੀਤਾ ਸੀਗਾ ਔਰ 2027 ਚ ਜਿਹੜੇ 800 ਅਗਨੀਵੀਰ ਰਿਟਾਇਰ ਹੋਣਗੇ, ਉਹਨਾਂ ਨੂੰ ਨੌਕਰੀ ਦਿੱਤੀ ਜਾਏਗੀ, ਕਿਉਂਕਿ 4 ਸਾਲਾਂ ਦਾ ਇਹਨਾਂ ਦਾ ਜੌਬ ਪੀਰੀਅਡ ਹੋਏਗਾ, 4 ਸਾਲਾਂ ਦਾ ਇਹਨਾਂ ਦਾ ਸਰਵਿਸ ਪੀਰੀਅਡ ਹੋਏਗਾ ਅਗਨੀਵੀਰਾਂ ਦਾ, ਔਰ ਇਸੇ ਕਰਕੇ ਹੀ ਸਵਾਲ ਉੱਠਦੇ ਰਹੇ। ਮੁੱਖ ਮੰਤਰੀ ਭਗਵੰਤ ਮਾਨ ਵੀ ਉਹਨਾਂ ਅਗਨੀਵੀਰਾਂ ਦੇ ਘਰ ਗਏ ਜਿਨ੍ਹਾਂ ਦੀਆਂ ਸ਼ਹਾਦਤਾਂ ਹੋਈਆਂ ਬਾਰਡਰਾਂ ਦੇ ਉੱਪਰ। ਜਦੋਂ ਉਹਨਾਂ ਦੀਆਂ ਡੈੱਡ ਬਾਡੀਜ਼ ਆਈਆਂ, ਉਦੋਂ ਮੁੱਖ ਮੰਤਰੀ ਨੇ ਜਾ ਕੇ ਇਹ ਗੱਲਾਂ ਕਹੀਆਂ ਸੀਗੀਆਂ। ਨਾਲ ਹੀ ਉਹਨਾਂ ਨੇ 1 ਕਰੋੜ ਰੁਪਏ ਦੀ ਸਹਾਇਤਾ ਰਾਸ਼ੀ ਵੀ ਦਿੱਤੀ ਸੀ ਉਹਨਾਂ ਦੇ ਪਰਿਵਾਰਾਂ ਨੂੰ। ਔਰ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਸੀ ਕਿ ਜਦੋਂ ਇਹ ਟ੍ਰੇਨਡ ਹੋ ਜਾਣਗੇ, 4 ਸਾਲ ਸਰਵਿਸ ਕਰਕੇ ਆ ਜਾਣਗੇ ਔਰ ਜਦੋਂ ਵਿਆਹ ਸ਼ਾਦੀ ਦੀ ਉਹਨਾਂ ਦੀ ਉਮਰ ਹੋਏਗੀ, ਉਸ ਵੇਲੇ ਤਾਂ ਉਹਨਾਂ ਦੀ ਰਿਟਾਇਰਮੈਂਟ ਹੋ ਜਾਏਗੀ, ਤਾਂ ਫਿਰ ਕਿਵੇਂ ਉਹਨਾਂ ਦਾ ਗੁਜ਼ਾਰਾ ਚੱਲੇਗਾ? ਇਸ ਨੂੰ ਲੈ ਕੇ ਕੇਂਦਰ ਨੂੰ ਸੋਚਣਾ ਚਾਹੀਦਾ। ਤਾਂ ਉਸ ਤੋਂ ਬਾਅਦ ਜਦੋਂ ਰੌਲਾ ਵਾਹਵਾ ਪਿਆ ਔਰ ਫਿਰ ਕੇਂਦਰ ਸਰਕਾਰ ਨੇ ਰਿਜ਼ਰਵੇਸ਼ਨ ਜਿਹੜਾ ਇਹਨਾਂ ਦੇ ਲਈ ਕੋਟਾ ਬਣਾਇਆ, ਕਿਉਂਕਿ ਜਿਹੜੇ ਰਿਟਾਇਰ ਹੋ ਕੇ 4 ਸਾਲ ਦੀ ਨੌਕਰੀ ਕਰਨ ਤੋਂ ਬਾਅਦ ਅਗਨੀਵੀਰ ਆਉਣਗੇ, ਉਹਨਾਂ ਨੂੰ ਵੱਖ-ਵੱਖ ਕੇਂਦਰ ਦੀਆਂ ਫੋਰਸਸ ਦੇ ਵਿੱਚ ਨੌਕਰੀ ਮਿਲੇਗੀ। ਤਾਂ ਹੁਣ ਪੰਜਾਬ ਸਰਕਾਰ ਕਿੱਥੇ ਇਹਨਾਂ ਨੂੰ ਐਡਜਸਟ ਕਰੇਗੀ ਕਿ ਪੁਲਿਸ ਦੇ ਵਿੱਚ ਜਾਂ ਹੋਰ ਸੁਰੱਖਿਆ ਵਾਲੀ ਕਿਸੇ ਜਗ੍ਹਾ ਦੇ ਉੱਪਰ ਇਹਨਾਂ ਨੂੰ ਤਾਇਨਾਤ ਕੀਤਾ ਜਾਏਗਾ। 800 ਨੌਜਵਾਨ ਜੋ ਅਗਨੀਵੀਰ ਹੋਣਗੇ, ਦੇਖਣਾ ਹੋਏਗਾ। ਪਰ ਇਸ ਨੂੰ ਲੈ ਕੇ ਜਿੱਥੇ ਇੱਕ ਪਾਸੇ ਅਗਨੀਵੀਰਾਂ ਦੇ ਫੈਸਲੇ ਦੇ ਉੱਪਰ ਕੇਂਦਰ ਸਰਕਾਰ ਕਰੀ, ਉਸੇ ਵਿਚਾਲੇ ਪੰਜਾਬ ਸਰਕਾਰ ਨੇ ਐਲਾਨ ਕੀਤਾ ਹੈ। ਪੰਜਾਬ ਸਰਕਾਰ ਕਹਿ ਰਹੀ ਹੈ ਕਿ 2027 ਦੇ ਵਿੱਚ ਜਿਹੜੇ 800 ਅਗਨੀਵੀਰ ਰਿਟਾਇਰ ਹੋਣਗੇ, ਅਸੀਂ ਉਹਨਾਂ ਨੂੰ ਪੰਜਾਬ ਦੇ ਵਿੱਚ ਨੌਕਰੀ ਦੇਵਾਂਗੇ।